ਇਹ ਸ਼ਬਦ ਉਹਨਾਂ ਲਈ ਨੇ। ਸਾਡੀ ਬਿਰਤੀ ਤਾਂ ਹੁੰਦੀ ਏ ਸੰਸਾਰੀ, ਅੰਦਰ ਤਾਂ ਸਾਡੇ ਕ੍ਰੋਧ, ਵਿਰੋਧ, ਈਰਖਾ, ਜੈਲੰਸੀ ਹੁੰਦੀ ਆ, ਤੇ ਅਸੀਂ ਗੁਰੂ ਦੀ ਬਾਣੀ ਦੇ ਸ਼ਬਦ ਨੂੰ ਕੰਡੈਮ ਕਰਨ ਤੁਰ ਪਏ ਨੇ। ਲਓ ਜੀ, ਇਹ ਨਹੀਂ ਜੀ ਸੰਤ, ਇਹਦਾ ਨਹੀਂ ਜੀ, ਉਹਦਾ ਹੈ। ਉਹ ਗੁਰਮੁਖੋ, ਕਿਤੇ ਕਮਾਈ ਕਰੋ, ਤੁਰੋ, ਜੁੜੋ। ਸੰਤ ਨੂੰ ਪਹਿਚਾਨਣ ਲਈ ਇੱਕ ਸੰਤ ਚਾਹੀਦਾ ਹੈ। ਗੁਰਸਿੱਖ ਦੀ ਪਹਿਚਾਨ ਕਰਨ ਲਈ ਇੱਕ ਗੁਰਸਿੱਖ ਚਾਹੀਦਾ ਹੈ। ਰਾਗੀ ਚੰਗੇ ਦੀ ਪਹਿਚਾਨ ਕਰਨ ਲਈ ਅੱਗੇ ਚੰਗਾ ਰਾਗ ਦਾ ਗਿਆਤਾ ਬੈਠਾ ਚਾਹੀਦਾ ਹੈ। ਚੰਗੇ ਗਿਆਨੀ ਦੀ ਵਿਚਾਰ ਸਮਝਣ ਲਈ ਅੱਗੇ ਗਿਆਨ ਗਿਆਤਾ ਚਾਹੀਦਾ ਹੈ। ਔਰ ਚੰਗੇ ਪਾਠੀ ਨੂੰ ਸਮਝਣ ਲਈ ਚੰਗਾ ਪਾਠ ਦਾ ਪਾਠਕ ਹੋਣਾ ਹੋਵੇ, ਉਹ ਸਮਝੇਗਾ। ਜਿਹਨੂੰ ਅੱਖਰ ਕੋਈ ਔੜਦਾ ਨਹੀਂ, ਪਤਾ ਕੋਈ ਹੈ ਨਹੀਂ, ਉਹ ਉਸ ਨੂੰ ਸਰਟੀਫਿਕੇਟ ਦੇਵੇਗਾ ਕਿ ਪਾਠੀ ਹੈ ਕਿ ਨਹੀਂ, ਇਹ ਗਿਆਨੀ ਹੈ ਕਿ ਨਹੀਂ, ਇਹ ਰਾਗੀ ਹੈ ਕਿ ਨਹੀਂ, ਉਹ ਸਰਟੀਫਿਕੇਟ ਦੇਵੇਗਾ। ਅਧਿਆਤਮਕ ਦੇ ਢੰਡਾਊਆਂ ਗੁਰਸਿੱਖਾਂ, ਕਰਨੀ ਵਾਲਿਆਂ ਅਭਿਆਸੀਆਂ ਨੂੰ, ਰੰਗ ਰਤੜੀਆਂ ਰੂਹਾਂ ਨੂੰ, ਜਿਹਨੂੰ ਮੇਰੇ ਵਰਗੇ ਨੂੰ ਆਪਣਾ ਨਹੀਂ ਪਤਾ ਕੋਈ ਕਿ ਮੇਰੀ ਸੁਰਤ ਕੀ ਕਰਦੀ ਏ, ਮੇਰੇ ਜੀਵਨ ਅੰਦਰ ਕੀ ਉਤਰਿਆ ਹੈ। ਗੁਰਮੁਖੋ, ਮਹਾਰਾਜ ਤਾਂ ਬਚਨ ਕਰਦੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਹੁਣ ਬ੍ਰਹਮ ਗਿਆਨੀ ਨੂੰ ਸਮਝਣਾ ਹੈ ਤੇ ਬ੍ਰਹਮ ਗਿਆਨੀ ਮੂਹਰੇ ਹੋਵੇਗਾ ਤੇ ਸਮਝੇਗਾ। ਜੇ ਸੰਸਾਰੀ ਕਿਸੇ ਨੂੰ ਕਹਿ ਰਿਹਾ ਹੈ ਨਾ, ਜਿਹੜਾ ਅੱਜ ਕਹਿ ਰਿਹਾ ਉਹ ਕੱਲ੍ਹ ਨਿੰਦੇਗਾ ਵੀ। ਮਹਾਰਾਜ ਸਾਹਿਬ ਕਹਿੰਦੇ, ਉਹ ਅਵਸਥਾ ਚ ਆ, ਉਸ ਅਵਸਥਾ ਚ ਆ ਕੇ ਪਤਾ ਕਰ। ਸੱਚੀ ਸਰਕਾਰ ਕਹਿੰਦੇ, ਉਹ ਰੱਬ ਦਾ ਪਿਆਰਾ ਬੈਰਾਗ ਆਇਆ ਤੇ ਸੰਤ ਜਨਾ ਹਰ ਮੇਲ, ਉਹ ਰੱਬ ਦੇ ਪਿਆਰਿਆਂ ਨਾਲ ਮਿਲਣਾ ਉਹਨੇ ਆਰੰਭ ਕਰ ਦਿੱਤਾ ਹੈ। ਉਹਨਾਂ ਦਾ ਸੰਗ ਕਰਨਾ। ਹਰ ਮੇਰੇ ਵਾਹਿਗੁਰੂ, ਤੇਰੀ ਕਿਰਪਾ ਹੋਈ ਤੇ ਤੂੰ ਰਹਿਮਤ ਕੀਤੀ। ਸੰਤ ਜਨਾ ਹਰ ਮੇਲ, ਸੰਤ ਜਨਾ ਹਰ ਮੇਲ, ਹਰੀ ਪਰਮਾਤਮਾ ਨਾਲ ਮਿਲ ਕੇ ਤੇ ਉਹਨਾਂ ਰੱਬ ਦੇ ਪਿਆਰੇ ਰੰਗ ਰਤੜੀਆਂ ਰੂਹਾਂ ਦਾ ਸੰਗ ਕਰਕੇ ਕਹਿੰਦੇ, ਹਰ ਪਾਇਆ ਵੱਡ ਭਾਗੀਆ ਬਲਰਾਮ ਜੀਓ। ਹੇ ਮੇਰੇ ਰਮੇ ਹੋਏ ਰਾਮ, ਮੇਰਾ ਬਲ, ਮੇਰੀ ਤਾਕਤ ਕੋਈ ਨਹੀਂ ਚੱਲਦੀ ਪਈ, ਸਭ ਹਾਰ ਜਾਣਾ ਆ। ਮੇਰੇ ਵਾਹਿਗੁਰੂ, ਵੱਡਿਆਂ ਭਾਗਾਂ ਵਾਲਿਆਂ ਨੇ ਨਾ, ਔਰ ਮਿਲ ਕੇ ਸੰਤ ਜਨਾਂ ਨੂੰ, ਗੁਰਸਿੱਖਾਂ ਨੂੰ, ਸਤ ਸੰਗੀਆਂ ਨੂੰ, ਸੇਵਾ ਸਿਮਰਨ ਦੇ ਮੁਜੱਸਮਿਆਂ ਨੂੰ, ਰੰਗ ਰਤੜੀਆਂ ਰੂਹਾਂ ਨੂੰ ਮਿਲ ਕੇ, ਤੇ ਕੇਵਲ ਉਹਨਾਂ ਨਾਲ ਹੀ ਨਹੀਂ ਮਿਲੇ, ਜਪ ਕੇ ਟੁਰ ਕੇ ਕਹਿੰਦੇ ਤੀਜੀ ਅਵਸਥਾ ਆ, ਹਰ ਪਾਇਆ। ਉਹਨਾਂ ਰੱਬ ਹੀ ਪਾ ਲਿਆ ਹੈ, ਰੱਬ ਦਾ ਰੂਪ ਹੀ ਹੋ ਗਏ ਨੇ। ਦਿਸਦਾ ਤਨ ਆ, ਪਰ ਉਹ ਤਨ ਨਹੀਂ ਹੈ। ਦਿਸਦਾ ਹੈ ਫਲਾਨਾ ਸਿੰਘ ਬੋਲਦਾ ਹੈ, ਉਹ ਫਲਾਨਾ ਨਹੀਂ, ਰੱਬ ਬੋਲਦਾ ਹੈ, ਰੱਬ।
ਤਨ ਉਹਦਾ ਹੈ, ਬੋਲਣ ਵਾਲਾ ਮਾਲਕ ਹੀ ਵਾਹਿਗੁਰੂ ਆ, ਬੋਲ ਉਹਦੇ ਨੇ। ਉਹ ਵੱਡ ਭਾਗੀਆਂ ਨੇ ਪਰਮਾਤਮਾ ਨੂੰ ਪਾ ਲਿਆ। ਕਦੋਂ? ਜਦੋਂ ਚੰਗਿਆਂ ਦਾ, ਸਤਸੰਗੀਆਂ ਦਾ, ਗੁਰਸਿੱਖਾਂ ਦਾ, ਭਲਿਆਂ ਦਾ ਸੰਗ ਕੀਤਾ ਤੇ ਭਲਾਈ ਦਾ ਮੁਜੱਸਮਾ ਮਾਲਕ ਵਾਹਿਗੁਰੂ ਪਾ ਲਿਆ, ਰਹਿਮਤਾਂ ਦਾ ਘਰ ਉਹਨੂੰ ਪਾ ਲੈਣਾ ਕੀਤਾ, ਉਹ ਪਰਮਾਤਮਾ ਦੀ ਪ੍ਰਾਪਤੀ ਹੋਈ। ਮਹਾਰਾਜ ਕਹਿੰਦੇ ਨਿਰਮਲ ਹਰ ਪਾਇਆ। ਹਰੀ ਪਰਮਾਤਮਾ ਜਿਹੜਾ ਹੈ ਨਾ ਜੀ, ਮੈਲ ਸੰਸਾਰ ਨੂੰ ਹੈ, ਨਿਰੰਕਾਰ ਨੂੰ ਨਹੀਂ। ਔਰ ਮਹਾਰਾਜ ਦੇ ਬਚਨ ਵੀ ਨੇ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੈ ਸੱਚ ਬਿਨਾ। ਸੱਚ ਇਹਨਾਂ ਦੇ ਪੱਲੇ ਨਹੀਂ ਤੇ ਜੀਵਨ, ਅੰਤਸ਼ਕਰਨ, ਵਿਚਾਰ, ਖਿਆਲ, ਫੁਰਨੇ, ਮਨ, ਚਿੱਤ ਸਭ ਮੈਲਾ ਹੁੰਦਾ ਜਾ ਰਿਹਾ, ਮੈਲ ਖਿੱਚੀ ਜਾਂਦਾ ਹੈ, ਮੈਲ ਇਕੱਠੀ ਕਰ ਰਿਹਾ ਹੈ ਤੇ ਮੈਲ ਅੰਦਰ ਵਸਦੀ ਜਾ ਰਹੀ। ਤੇ ਜਿੱਥੇ ਮੈਲ ਹੋਵੇ ਉੱਥੋਂ ਮੈਲੇ ਫੁਰਨੇ, ਮੈਲੇ ਵਿਚਾਰ। ਇੱਕ ਦਿਨ ਇਹ ਸਮੂਹ ਜਦੋਂ ਮੈਲਾ ਹੋ ਜਾਂਦਾ ਹੈ ਨਾ, ਉਸ ਦਿਨ ਮੈਲਾ ਕਿਰਦਾਰ ਉਹਦਾ ਹੋ ਜਾਂਦਾ ਹੈ। ਉਸ ਦਿਨ ਕਿਰਦਾਰ ਵੀ ਸਵੱਛ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਨਿਰਮਲ ਹਰ ਪਾਇਆ, ਪਰਮਾਤਮਾ ਜਿਹੜਾ ਉਹਨੂੰ ਮੈਲ ਕੋਈ ਨਹੀਂ, ਉਹ ਪਵਿੱਤਰਤਾ ਦਾ ਮੁਜੱਸਮਾ ਹੈ। ਉਹ ਪਰਮਾਤਮਾ ਵਾਹਿਗੁਰੂ ਨੂੰ ਪਾ ਲਿਆ ਜਿਹੜਾ ਮੈਲ ਨੂੰ ਨਾਸ਼ ਕਰਦਾ ਹੈ। ਉਹ ਨਿਰਮਲ ਹਰ ਪਾਇਆ, ਜਿਹਦੇ ਲਾਗੇ ਮੈਲ ਨਹੀਂ, ਮੈਲ ਤੋਂ ਰਹਿਤ ਏ, ਮੈਲੇਪਨ ਤੋਂ ਪਰੇ ਪਰਮਾਤਮਾ ਹੈ। ਕਹਿੰਦੇ ਉਹ ਹਰ ਪਾਇਆ, ਹਰੀ ਪਰਮਾਤਮਾ ਨੂੰ ਪਾ ਲਿਆ। ਤੇ ਉਹਦਾ ਪਾਉਣ ਦਾ ਤਰੀਕਾ ਕਿਵੇਂ? ਪਵਿੱਤਰ ਪਰਮਾਤਮਾ ਜਿਹੜਾ ਹੈ ਔਰ ਉਹ ਮਿਲੇ ਕਿਵੇਂ? ਹੁਣ ਔਰ ਜਿਹੜਾ ਹੈ ਨਾ ਵਿਜਾਤੀ ਮੇਲ ਨਹੀਂ, ਸਜਾਤੀ ਮੇਲ ਹੈ। ਪਾਣੀ ਵਿੱਚ ਪਾਣੀ ਮਿਲਿਆ ਨਹੀਂ ਦਿਸੇਗਾ, ਹਵਾ ਵਿੱਚ ਹਵਾ ਨਹੀਂ ਦਿਸੇਗੀ, ਪਾਣੀ ਵਿੱਚ ਲੱਕੜ ਦਿਸੇਗੀ, ਪਾਣੀ ਵਿੱਚ ਮੈਲ ਦਿਸੇਗੀ। ਮਹਾਰਾਜ ਸਾਹਿਬ ਕਹਿੰਦੇ ਨੇ ਪਵਿੱਤਰਤਾ ਦੇ ਵਿੱਚ ਪਵਿੱਤਰਤਾ ਮਿਲਦੀ ਹੈ। ਔਰ ਸੰਸਾਰ ਦੇ ਅੰਦਰ ਆਪਣੇ ਹੁਣ ਦਰਬਾਰ ਵਿੱਚ ਲਾਈਟਾਂ ਜਲ ਰਹੀਆਂ ਨੇ, ਇਹਦੇ ਵਿੱਚ ਅੰਧੇਰਾ ਨਹੀਂ ਮਿਲੇਗਾ। ਇਹਦੇ ਵਿੱਚ ਹੋਰ ਭਾਵੇਂ 10 ਬਲਬ ਲਾ ਦੇਵੋ, 10 ਟੂਬਾਂ ਲਾ ਦੇਵੋ, ਔਰ ਉਹ ਇਹਦੇ ਨਾਲ ਰੌਸ਼ਨੀ ਦੇ ਮਿਲ ਕੇ ਰੌਸ਼ਨੀ ਵਧੇਗੀ। ਮਹਾਰਾਜ ਮਿਹਰ ਕਰਦੇ, ਜਦੋਂ ਤੇਰੇ ਅੰਦਰ ਪਵਿੱਤਰਤਾ ਹੋ ਗਈ ਨਾ, ਜ਼ਿਹਨ ਦੇ ਵਿੱਚ ਅੰਦਰ ਪਵਿੱਤਰ ਹੋ ਗਿਆ, ਵਿਚਾਰ ਪਵਿੱਤਰ ਹੋ ਗਏ, ਸੋਚ ਪਵਿੱਤਰ ਹੋ ਗਈ, ਸਮਝਣੀ ਪਵਿੱਤਰ ਹੋ ਗਈ, ਤੇਰੇ ਸੁਪਨੇ ਵੀ ਪਵਿੱਤਰ ਹੋ ਗਏ ਨਾ, ਫਿਰ ਪਵਿੱਤਰਤਾ ਦੇ ਅੰਦਰ ਪਰਮਾਤਮਾ ਵਸੇਗਾ ਕਿ ਪਵਿੱਤਰ, ਪਵਿੱਤਰ, ਪਵਿੱਤਰ ਪੁਨੀਤ, ਪਵਿੱਤਰਤਾ ਹੀ ਅੰਦਰ ਵਸੇਗੀ, ਪਰਮਾਤਮਾ ਵਸੇਗਾ। ਹੁਣ ਇਹ ਪਵਿੱਤਰਤਾ ਆਵੇ ਕਿਵੇਂ? ਪਵਿੱਤਰ ਹੋਈਏ ਕਿਵੇਂ? ਜਿਹੜੇ ਨਿਰਮਲ ਪਰਮਾਤਮਾ ਨੂੰ ਪਾਉਣਾ ਹੈ, ਮਲ ਧੋਈਏ ਕਿਵੇਂ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਬਚਨ ਕੀਤੇ ਆ, ਸਾਹਿਬ ਕਹਿੰਦੇ ਨਾ, ਭਰੀਐ ਹੱਥ ਪੈਰ ਤਨ ਦੇਹ। ਮਹਾਰਾਜ ਸਾਹਿਬ ਕਹਿੰਦੇ ਇਹ ਸਰੀਰ ਹੱਥਾਂ ਪੈਰਾਂ ਨੂੰ, ਮੋਟਾ ਜਿਹਾ ਅਰਥ ਹੈ, ਘਟਾ ਮਿੱਟੀ ਲੱਗਦਾ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰੈ ਸੋ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ। ਜਿਵੇਂ ਸਾਬਣ ਪਾਣੀ ਨਾਲ ਹੱਥ ਪੈਰ ਕੱਪੜਾ ਮੈਲਾ ਕੁਚੈਲਾ ਜਿਹੜਾ ਹੈ ਉਹ ਧੁਪ ਜਾਂਦਾ ਹੈ। ਮਹਾਰਾਜ ਸਾਹਿਬ ਕਹਿੰਦੇ ਇਸੇ ਤਰ੍ਹਾਂ ਬਾਹਰੋਂ ਕੱਪੜਿਆਂ ਨੇ ਤੇ ਹੱਥ ਪੈਰਾਂ ਨੂੰ ਬਾਹਰੋਂ ਮੈਲ ਲੱਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੁਣ ਤੇਰਾ ਮਨ ਜਿਹੜਾ ਹੈ ਨਾ, ਬਾਹਰ ਮੈਲ ਹੈ, ਬਾਹਰਲੇ ਅਕਸ਼ ਨੂੰ ਖਿੱਚਦਾ ਹੈ, ਬਾਹਰਲੀਆਂ ਵਿਚਾਰਾਂ ਨੂੰ ਖਿੱਚਦਾ ਹੈ, ਬਾਹਰ ਦੇ ਖਿਆਲ ਲੈਂਦਾ ਹੈ, ਇਹਨੂੰ ਵੀ ਮੈਲ ਹੈ। ਭਰੀਐ ਮਤ ਪਾਪਾਂ ਕੈ ਸੰਗ, ਮੈਲ ਖਿੱਚਦਾ, ਮੈਲ ਅੰਦਰ ਵਸੀ ਤੇ ਪਾਪ ਚਿਤਵਣ ਲੱਗ ਪਿਆ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੂਪੈ ਨਾਵੈ ਕੈ ਰੰਗ। ਅੰਦਰ ਨਾਮ ਜਾਵੇਗਾ, ਪ੍ਰੇਮ ਨਾਲ ਨਾਮ ਜਪੇਗਾ, ਉਹ ਧੁਪ ਜਾਵੇਗੀ, ਅੰਦਰੋਂ ਮੈਲ ਲਹਿ ਜਾਏਗੀ। ਮਹਾਰਾਜ ਕਹਿੰਦੇ ਹੁਣ ਧੁਪਣਾ ਕਿਵੇਂ? ਇੱਥੇ ਵੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਚਨ ਕਰਦੇ, ਹਰ ਗੁਣ ਗਾਇਆ, ਹਰੀ ਦੇ ਗੁਣਾਂ ਨੂੰ ਗਾਇਆ, ਹਰੀ ਦੇ ਗੁਣਾਂ ਨੂੰ ਜਪਿਆ ਔਰ ਹਰੀ ਨੂੰ ਆਰਾਧਿਆ। ਔਰ ਮਹਾਰਾਜ ਸਾਹਿਬ ਕਹਿੰਦੇ ਨਿਰਮਲ ਹੋ ਜਾਏਗਾ, ਪਵਿੱਤਰ ਹੋ ਜਾਏਗਾ, ਸ਼ੁੱਧਤਾ ਆ ਜਾਏਗੀ, ਅਸ਼ੁੱਧੀਆਂ ਦੂਰ ਹੋ ਜਾਣਗੀਆਂ। ਤੇ ਜਦੋਂ ਹਰੀ ਦੇ ਗੁਣ ਗਾਇਨ ਕਰਨੇ, ਤੇ ਬਹੁਤਾਤ ਅੰਦਰ ਇਹ ਵੀ ਭੁਲੇਖਾ ਹੈ ਜੀ, ਪਤਾ ਨਹੀਂ ਕਿਹੜੇ ਗੁਣ ਗਾਇਨ ਕਰੀਏ। ਕੁਝ ਗੁਰਸਿੱਖ ਸਤਸੰਗੀਆਂ ਨੂੰ ਪਤਾ, ਪਰ ਬਹੁਤਾਤ ਅੰਦਰ ਇਹਦਾ ਨਹੀਂ ਪਤਾ। ਮਹਾਰਾਜ ਕਹਿੰਦੇ ਮੁਖ ਬੋਲੀ ਹਰ ਬਾਣੀ, ਮੁਖ ਤੋਂ ਹਰੀ ਪਰਮਾਤਮਾ ਵਾਹਿਗੁਰੂ ਨਿਰਗੁਣ ਸਰੂਪ, ਉਹਦੀ ਬਾਣੀ ਬੋਲੀ। ਕਿਹੜੀ ਬਾਣੀ? ਜਿਹਨੂੰ ਸਾਹਿਬ ਆਵਾਜ਼ ਮਾਰ ਕੇ ਕਹਿੰਦੇ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮੁਖ ਬੋਲੀ ਹਰ ਬਾਣੀ, ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੈ, ਹਿਰਦੇ ਤਿਨਾ ਸਮਾਣੀ। ਮਹਾਰਾਜ ਸਾਹਿਬ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਟਿਕਦੀ ਉਹ ਬਾਣੀ ਨੂੰ ਗਾ, ਤੇ ਬਾਣੀ ਗਾਵੇਂਗਾ ਤੇ ਗੁਰੂ ਨੂੰ ਧਿਆਵੇਂਗਾ, ਤੇਰੇ ਅੰਦਰ ਬਾਣੀ ਉਤਰੇ, ਬਾਣੀ ਵਸ ਜਾਏ ਤੇਰੇ ਚਿੱਤ ਵਿੱਚ, ਤੇ ਯਾਦ ਰੱਖੀਂ ਗੁਰੂ ਵਸ ਗਿਆ। ਕਿਉਂ? ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸੰਖੇਪ ਕਰਾਂ, ਮੁਖ ਬੋਲੀ ਹਰ ਬਾਣੀ, ਮੁਖ ਤੋਂ ਹਰੀ ਪਰਮਾਤਮਾ ਵਾਹਿਗੁਰੂ ਜੀ ਦੀ ਬਾਣੀ ਨੂੰ ਬੋਲਿਆ, ਗਾਵਿਆ, ਉਚਾਰਨ ਕੀਤਾ, ਜਪਿਆ।
ਮੁਖ ਨਾਲ ਬੋਲਣ ਨਾਲ ਸੰਸਾਰ ਨਾਲ ਸੰਬੰਧ ਜੁੜਦੇ ਨੇ ਤੇ ਮੁਖ ਨਾਲ ਬੋਲਣ ਨਾਲ ਸੰਸਾਰ ਨਾਲੋਂ ਸੰਬੰਧ ਟੁੱਟਦੇ ਨੇ। ਮੁਖ ਨਾਲ ਬੋਲਣ ਨਾਲ ਨਿਰੰਕਾਰ ਨਾਲ ਸੰਬੰਧ ਜੁੜਦੇ ਨੇ। ਮੁਖ ਨਾਲ ਬੋਲਣ ਨਾਲ ਨਿੰਦਾ ਕਬੋਲ ਬੋਲਣੇ ਸੰਬੰਧ ਟੁੱਟਦੇ ਨੇ। ਇੱਥੋਂ ਹੀ ਅੰਦਰ ਨੂੰ ਵਿਚਾਰ ਉਤਰਨੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਅੰਦਰ ਨੂੰ ਸਵਾਰ। ਤਾਂ ਹੀ ਮਹਾਰਾਜ ਸਾਹਿਬ ਕਹਿੰਦੇ ਆ ਨਾ, ਮੂੰਹਉ ਕੇ ਬੋਲਣ ਬੋਲੀਐ। ਹੇ ਮੇਰੇ ਮਾਲਕ ਵਾਹਿਗੁਰੂ ਜੀ, ਦੁਨੀਆ ਬਹੁਤ ਬੋਲਦੀ ਆ ਮੂੰਹ ਤੋਂ। ਮਹਾਰਾਜ, ਅਸੀਂ ਕਿਹੜੇ ਬੋਲ ਬੋਲੀਏ ਤੇ ਕਿਹੜੇ ਉਹ ਬੋਲ ਜਿਨ੍ਹਾਂ ਨੂੰ ਮੇਰਾ ਵਾਹਿਗੁਰੂ ਸੁਣੇ ਤੇ ਸੁਣ ਕੇ ਕਿਤੇ ਨਾਰਾਜ਼ ਨਾ ਹੋ ਜਾਵੇ, ਸਾਡੇ ਨਾਲ ਵਾਹਿਗੁਰੂ ਨਾਰਾਜ਼ ਨਾ ਹੋ ਜਾਵੇ। ਮਹਾਰਾਜ, ਉਹ ਬੋਲ ਹੋਵਣ ਜਿਨ੍ਹਾਂ ਨੂੰ ਸੁਣੇ ਮਾਲਕ ਤੇ ਸਾਡੇ ਨਾਲ ਪਿਆਰ ਕਰੇ। ਮੂੰਹਉ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਉਹ ਕਿਹੜੇ ਬੋਲ ਨੇ? ਉਹ ਆ ਵਾਹਿਗੁਰੂ ਦੇ। ਮਹਾਰਾਜ ਸਾਹਿਬ ਕਹਿੰਦੇ, ਮੁਖ ਬੋਲੀ ਹਰ ਬਾਣੀ, ਸੰਤ ਜਨਾਂ ਵਡ ਭਾਗੀ ਪਾਇਆ। ਸੰਤਾਂ, ਸਤ ਪੁਰਸ਼ਾਂ, ਸ਼ਾਂਤ ਆਤਮਾ, ਪਰਿਪੂਰਨ ਪਰਮਾਤਮਾ ਨਾਲ ਮਿਲੇ ਹੋਏ ਗੁਰਸਿੱਖ ਪਿਆਰੇ, ਉਹਨਾਂ ਦੇ ਨਾਲ ਮਿਲ ਕੇ ਵਡ ਭਾਗੀ ਹਰ ਪਾਇਆ। ਵੱਡਿਆਂ ਭਾਗਾਂ ਵਾਲਿਆਂ ਨੇ ਇਹ ਜੁੜੀਆਂ ਹੋਈਆਂ ਆਤਮਾ, ਤੁਰੀਆਂ ਹੋਈਆਂ ਆਤਮਾ ਔਰ ਪਰਮਾਤਮਾ ਵਿੱਚ ਮਿਲੀਆਂ ਹੋਈਆਂ, ਜਿਨ੍ਹਾਂ ਦਾ ਜੀਵਨ ਸਤ ਚਿੱਤ ਆਨੰਦ ਸਰੂਪ ਹੋ ਗਿਆ ਹੈ, ਉਹਨਾਂ ਨਾਲ ਵੱਡਿਆਂ ਭਾਗਾਂ ਵਾਲਿਆਂ ਨੇ ਮਿਲ ਕੇ ਹਰ ਵਾਹਿਗੁਰੂ ਨੂੰ ਪਾਇਆ, ਪਰਮੇਸ਼ਵਰ ਨੂੰ ਪਾ ਲਿਆ, ਪਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ ਉਹਨਾਂ ਨੂੰ। ਜਦੋਂ ਪ੍ਰਾਪਤੀ ਹੋਈ, ਕਹਿੰਦੇ ਕਥੀਐ ਅਕਥ ਕਹਾਣੀ। ਫਿਰ ਕਥਨ ਕਰਦੇ ਨੇ, ਬਿਆਨ ਕਰਦੇ। ਕਿਹਨੂੰ? ਅਕਥ, ਜਿਹਦੇ ਵਿਚਾਰ ਕੀਤੀ ਨਹੀਂ ਜਾ ਸਕਦੀ, ਕਥਨ ਤੋਂ ਪਰੇ, ਬਿਆਨਬਾਜ਼ੀ ਤੋਂ ਪਰੇ ਪਰਮਾਤਮਾ। ਪਰ ਕਥੀਏ, ਬਿਆਨ ਕਰੀਏ, ਅਕਥ ਕਹਾਣੀ, ਉਹਦੀ ਕਹਾਣੀ, ਉਹਦੀ ਵਾਰਤਾ, ਉਹਦੀ ਵਿਚਾਰ ਕਥਨ ਕਰੋ, ਆਰਾਧੋ। ਤਾਂ ਹੀ ਮਹਾਰਾਜ ਗੁਰੂ ਅਮਰਦਾਸ ਸਾਹਿਬ ਵੀ ਇਹੀ ਉਪਦੇਸ਼ ਦਿੰਦੇ ਨਾ, ਆਵੋ ਸੰਤ ਪਿਆਰਿਓ, ਅਕਥ ਕੀ ਕਰਹਿ ਕਹਾਣੀ, ਕਰਹਿ ਕਹਾਣੀ ਅਕਥ ਕੇਰੀ, ਕਾਹਦੇ ਲਈ? ਕਿਤ ਦੁਆਰੈ ਪਾਈਐ। ਇਸ ਲਈ ਉਹਦੀ ਵਿਚਾਰ ਕਥਨ ਕਰਨੀ ਹੈ ਕਥਨ ਤੋਂ ਪਰੇ, ਉਹਦਾ ਅੰਤ ਪਾਉਣ ਲਈ ਨਹੀਂ, ਉਹਦਾ ਆਦਿ ਅੰਤ ਲੱਭਣ ਲਈ ਨਹੀਂ, ਕਿ ਪਰਮਾਤਮਾ ਜਿਹੜਾ ਕਥਨ ਤੋਂ ਪਰੇ ਹੈ ਨਾ, ਉਹਨੂੰ ਕਿਵੇਂ ਪਾਈਏ, ਉਹਦੀ ਪ੍ਰਾਪਤੀ ਕਿਵੇਂ ਹੋਵੇ। ਇਸ ਲਈ ਇਹ ਬਿਆਨ ਕਰਨੀ ਹੈ ਕਥਾ ਵਾਰਤਾ, ਇਸ ਲਈ ਹੈ ਕਿ ਸਾਨੂੰ ਸਾਡਾ ਰਾਹ ਲੱਭੇ, ਪਰਮਾਤਮਾ ਨੂੰ ਨਹੀਂ। ਅਸੀਂ ਦੂਰ ਹੋਏ ਆ, ਅੰਧੇਰੇ 'ਚ ਗੁਆਚੇ ਹੋਏ ਆ, ਪਰਮਾਤਮਾ ਦੂਰ ਨਹੀਂ ਹੈ, ਪਰਮਾਤਮਾ ਸਾਡੇ ਅੰਦਰ ਹੈ, ਪਰਮਾਤਮਾ ਸਾਡੇ ਘਰ ਵਿੱਚ ਹੈ, ਪਰਮਾਤਮਾ ਸਾਡੇ ਨਾਲ ਹੈ। ਸਿਰਫ ਸਾਡੇ ਨੇਤਰਾਂ ਦੇ ਵਿੱਚ ਅਵਰਨ ਦੋਸ਼ ਆ ਗਿਆ, ਅਸੀਂ ਨਹੀਂ ਦੇਖ ਸਕਦੇ, ਸਾਨੂੰ ਸੂਝ ਨਹੀਂ। ਇਹ ਜਿਹੜਾ ਗੁਰ ਸੰਗਤ ਕਰਨੀ, ਇਹ ਪਰਦਾ ਉੱਠਦਾ ਹੈ, ਪਰਦਾ ਹਟਾਉਣਾ ਤੇ ਸਾਨੂੰ ਸਾਹਮਣੇ ਨਜ਼ਰ ਆਣਾ। ਕਿਸੇ ਦੇ ਮੋਤੀਆ ਆ ਜਾਵੇ, ਅੱਖਾਂ 'ਚ ਚਿੱਟਾ ਪੈ ਜਾਵੇ ਤੇ ਉਹਦੇ ਚਿੱਟੀ ਪੱਟੀ ਨਾਲ ਉਹਨੂੰ ਦਿਸਣਾ ਬੰਦ ਹੋ ਜਾਂਦਾ ਹੈ। ਤੇ ਫਿਰ ਸਿਆਣੇ ਵੈਦ ਹਕੀਮ ਡਾਕਟਰ ਉਹ ਪਰਦਾ ਉਹਦਾ ਚੱਕ ਦਿੰਦੇ ਨੇ ਤੇ ਚੱਕ ਕੇ ਪਰਦਾ ਫਿਰ ਉਹਨੂੰ ਸਾਫ਼ ਨਜ਼ਰ ਆਉਂਦਾ ਹੈ। ਸਤ ਸੰਗਤ, ਸਤਿਗੁਰੂ ਸਤ ਸੰਗਤ ਵਿੱਚ ਆ, ਸਤ ਸੰਗਤ ਨਾਲ ਮਿਲ ਕੇ ਸਤਿਗੁਰੂ ਤੇਰੇ ਭਰਮ ਭੇਦ ਦੇ ਪਰਦੇ ਚੱਕ ਦਿੰਦਾ ਹੈ। ਫਿਰ ਤੈਨੂੰ ਗੁਰੂ ਨਜ਼ਰ ਆਉਂਦਾ ਹੈ। ਉਹਦੀ ਕਥੀਐ ਅਕਥ ਕਹਾਣੀ, ਉਹ ਅਕਥ ਸਰੂਪ ਪਰਿਪੂਰਨ ਪਰਮਾਤਮਾ ਦੀ ਵਿਚਾਰ ਦਾ ਕਥਨ ਕਰ, ਆਰਾਧਨ ਕਰ, ਇਸ ਨਜ਼ਰੀਏ ਦੇ ਨਾਲ ਕਿ ਮੈਨੂੰ ਸਮਝ ਆਵੇ, ਆਪਣੇ ਸਮਝਣ ਲਈ, ਕਿਸੇ ਨੂੰ ਸਮਝਾਉਣ ਲਈ ਜਾਂ ਪਰਮਾਤਮਾ ਨੂੰ ਇਹ ਕਹਿ ਦੇਣਾ ਕਿ ਮੈਂ ਬੜੀ ਬਾਣੀ ਪੜ੍ਹੀ, ਮੈਂ ਬੜੀ ਕਥਾ ਕੀਤੀ, ਬੜਾ ਕੀਰਤਨ ਕੀਤਾ। ਨਹੀਂ, ਆਪਣੇ ਨੂੰ ਮਿਲਾਉਣ ਲਈ, ਆਪਣੀ ਸੂਝ ਲੈਣ ਲਈ, ਆਪਣੇ ਭਾਈ ਜਨਾਂ ਗੁਰਸਿੱਖਾਂ ਨੂੰ ਸਮਝਾਉਣ ਲਈ, ਆਪਣੇ ਪਰਿਵਾਰ ਸਿੱਖ ਨੂੰ ਸਮਝਾਉਣ ਲਈ, ਜਿਹਨੂੰ ਮਹਾਰਾਜ ਕਹਿੰਦੇ ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਇਹ ਸਮੁੱਚਾ ਪਰਿਵਾਰ, ਇਹਨੂੰ ਸਮਝਾਉਣ ਵਾਸਤੇ ਇਹ ਬਿਆਨ ਕਰਨਾ ਹੈ, ਗਾਉਣਾ ਹੈ, ਵਿਚਾਰਨਾ ਹੈ, ਸੁਣਨਾ ਹੈ, ਸੁਣਾਉਣਾ ਹੈ। ਉਹ ਉਹਨੂੰ ਮਿਲ ਕੇ ਰੱਬ ਦੇ ਪਿਆਰਿਆਂ ਨਾਲ ਵਡਭਾਗੀ ਜਿਹੜੇ ਨੇ ਪਾਉਂਦੇ ਨੇ, ਧਿਆਉਂਦੇ ਨੇ ਤੇ ਸੁਣਦੇ ਸੁਣਾਉਂਦੇ ਆਨੰਦਿਤ ਹੁੰਦੇ ਨੇ। ਮਹਾਰਾਜ ਕਹਿੰਦੇ ਆ ਫਿਰ ਕੀ ਹੁੰਦਾ, ਜਦੋਂ ਕਥਨ ਕਰਦੇ, ਕਥਨ ਕਰਕੇ ਸੁਣਦੇ ਸੁਣਾਉਂਦੇ ਨੇ, ਫਿਰ ਮਹਾਰਾਜ ਗੁਰੂ ਰਾਮਦਾਸ ਸਾਹਿਬ ਕਹਿੰਦੇ ਹਿਰਦੈ ਹਰ ਹਰ, ਹਿਰਦੇ ਦੇ ਅੰਦਰ ਹਰ ਪਰਮਾਤਮਾ ਵਾਹਿਗੁਰੂ, ਔਰ ਹਿਰਦਿਓਂ ਬਾਹਰ ਜਾਂ ਐਉਂ ਕਹਿ ਲਓ ਮਨ ਕਰਕੇ ਹਰ, ਤਨ ਕਰਕੇ ਹਰ, ਔਰ ਵਿਚਾਰ ਕਰਕੇ ਹਰ। ਹਰ ਥਾਂ ਤੇ ਤਨ ਕਰਕੇ ਵੀ ਉਹ ਹਰੀ ਨੂੰ ਮੰਨਦਾ, ਹਰੀ ਰੂਪ ਹੋ ਜਾਂਦਾ, ਹਰੀ ਦੇ ਗੁਣ ਗਾਉਂਦਾ, ਹਰੀ ਦੇ ਮਾਰਗ ਤੇ ਚੱਲਦਾ, ਮਨ ਦੇ ਫੁਰਨੇ ਤੇ ਉਹਦੇ ਵਿਚਾਰ ਦੂਜਿਆਂ ਤੱਕ ਜਾਂਦੇ, ਉਹ ਵੀ ਹਰ ਰੂਪ ਨੇ। ਹਰ ਹਿਰਦੈ ਹਰ ਹਰ, ਹਿਰਦੇ ਵਿੱਚ ਹਰਿਆਂ ਭਰਿਆ ਕਰਨ ਵਾਲਾ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ ਪਰਮ ਪਿਤਾ ਪਰਮਾਤਮਾ, ਤੇ ਅੰਦਰ ਹਰ ਧੁਨ, ਦੂਜੀ ਧੁਨੀ ਨਹੀਂ ਕਿਸੇ ਹੋਰ ਦੀ। ਇਹ ਨਹੀਂ ਕਿ ਘਰ ਕਿਸੇ ਦਾ ਤੇ ਉੱਥੇ ਸੋਹਲੇ ਕਿਸੇ ਦੇ ਗਾਏ ਜਾਣ, ਨਹੀਂ। ਔਰ ਘਰ ਹਿਰਦਾ ਪਰਮਾਤਮਾ ਦਾ ਹੈ ਤੇ ਪਰਮਾਤਮਾ ਅੰਦਰ ਹੈ, ਉਹਦੀ ਹਜ਼ੂਰੀ ਵਿੱਚ ਕਿਸੇ ਦੇ ਸੋਹਲੇ ਨਹੀਂ ਗਾਏ ਜਾ ਸਕਦੇ। ਅੰਦਰ ਹਰ ਧੁਨ ਉਪਜੀ, ਹਰੀ ਵਾਲੀ ਧੁਨ, ਹਰੀ ਵਾਲਾ ਸ਼ਬਦ, ਹਰੀ ਵਾਲੀ ਆਵਾਜ਼, ਵਾਹਿਗੁਰੂ ਵਾਲੇ ਸ਼ਬਦ ਗੂੰਜਣ ਲੱਗੇ ਅੰਦਰੇ। ਹੁਣ ਬਾਹਰ ਘੱਟ ਸੁਣਦਾ ਹੈ। ਜਿਹੜੇ ਗੁਰਸਿੱਖ ਅਭਿਆਸੀ ਹੁੰਦੇ ਆ ਨਾ ਜੀ, ਤੇ ਉਹ ਕਿਸੇ ਰੂਪ ਚ ਹੋਣ, ਉਹ ਬਾਹਰਲੀ ਗੱਲ ਸੁਣਨਾ ਘਟਾਉਣ ਲੱਗ ਜਾਂਦੇ, ਇੱਧਰ ਜ਼ਿਆਦਾ ਧਿਆਨ ਨਹੀਂ ਦਿੰਦੇ, ਕਿਉਂਕਿ ਅੰਦਰ ਇੱਕ ਆਵਾਜ਼ ਚੱਲ ਰਹੀ ਏ, ਉਹਦਾ ਆਨੰਦ ਰਸ ਮਿਲਦਾ ਹੈ, ਉਹ ਬਹੁਤਾ ਸਮਾਂ ਉਹਦੇ ਨਾਲ ਜੁੜੇ ਰਹਿੰਦੇ। ਅੰਦਰ ਆਤਮੇ, ਅੰਦਰ ਦੇ ਰਸ ਨਾਲ ਜਿਵੇਂ ਜਿਵੇਂ ਮਨੁੱਖ ਅੰਦਰ ਉਤਰਦਾ ਨਾ ਜੀ, ਬਾਹਰ ਘਟਦਾ ਹੈ। ਜਿਵੇਂ ਜਿਵੇਂ ਅੰਦਰ ਦੀ ਆਵਾਜ਼ ਸੁਣਦਾ ਹੈ ਨਾ ਜੀ, ਉਵੇਂ ਬਾਹਰ ਦੀ ਕੰਮ ਕਰਦਾ ਜਾਂਦਾ ਹੈ। ਅੰਦਰੋਂ ਆਨੰਦ ਆਉਂਦਾ ਹੈ, ਅੰਦਰੋਂ ਖੁਸ਼ੀ ਮਿਲਦੀ ਏ, ਉਹ ਬਾਹਰ ਖੁਸ਼ੀਆਂ ਨਹੀਂ ਲੱਭਦਾ। ਉਹਨੂੰ ਪਤਾ ਖੁਸ਼ੀ ਦਾ ਖਜ਼ਾਨਾ ਮੇਰੇ ਅੰਦਰ ਏ। ਅੰਦਰ ਹਿਰਦੇ ਵਿੱਚ, ਹਿਰਦੈ ਹਰ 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 ਧੁਨ ਉਪਜੀ, ਹਰੀ ਦੀ ਧੁਨ ਅੰਦਰੋਂ ਪੈਦਾ ਹੋਈ, ਅੰਦਰ ਸੁਣਾਈ ਦੇਣ ਲੱਗੀ, ਜਿੱਥੋਂ ਉਪਜੀ ਪੈਦਾ ਹੋ ਗਈ। ਕਹਿੰਦੇ ਹਰ ਜਪੀਐ, ਇਸ ਕਰਕੇ ਹਰੀ ਨੂੰ ਜਪੀਏ, ਆਰਾਧੀਏ, ਉਹ ਧੁਨ ਨੂੰ ਅਲਾਪੀਏ। ਹਰ ਜਪੀਐ ਮਸਤਕ ਭਾਗ ਜੀਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਦੋਂ ਮਸਤਕ ਦੇ ਭਾਗ ਸੁਵੱਲੜੇ ਹੋਏ, ਜਿਨ੍ਹਾਂ ਦੇ ਉੱਤਮ ਹੋਏ, ਉਹ ਜਪਦੇ ਜੁੜਦੇ ਤੁਰਦੇ ਨੇ, ਮਾਲਕ ਨੂੰ ਮੁਖ ਤੋਂ ਵੀ ਜਪਦੇ, ਰਾਧਦੇ, ਅੰਦਰਲੀ ਧੁਨ ਬਾਹਰ ਅਲਾਪਦੇ ਤੇ ਬਾਹਰਲੀ ਧੁਨ ਅੰਦਰ ਏ। ਇਹ ਨਹੀਂ ਕਿ ਮੁਖ ਤੋਂ ਕੁਝ ਹੋਰ ਤੇ ਮਨ ਤੋਂ ਕੁਝ ਹੋਰ, ਉਹ ਰੱਬ ਨੂੰ ਪ੍ਰਵਾਨ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਨੇ ਜੀ। ਮਹਾਰਾਜ ਕਹਿੰਦੇ, ਜਿਨ ਮਨ ਹੋਰ ਮੁਖ ਹੋਰ, ਮੇਰੀ ਤਰ੍ਹਾਂ ਮੂੰਹ ਤੋਂ ਤਾਂ ਕਥਾ ਕਰੀ ਜਾਂਦਾ ਹੈ, ਅੰਦਰ ਪਤਾ ਨਹੀਂ ਕੀ ਕੁਟਲ ਨੀਤੀਆਂ ਸੋਚੀ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆ। ਉਹ ਕੱਚੇ ਨੇ, ਪ੍ਰਵਾਨਿਤ ਨਹੀਂ ਹੁੰਦੇ, ਜਿਨ੍ਹਾਂ ਦੇ ਮਨ ਵਿੱਚ ਕੁਝ ਹੋਰ ਏ ਤੇ ਮੁਖ ਤੋਂ ਕੁਝ ਹੋਰ ਏ। ਸੱਚੀ ਸਰਕਾਰ ਕਹਿੰਦੀ, ਉਹਨਾਂ ਦੇ ਮਸਤਕ ਦੇ ਭਾਗ ਸੁਹੱਲੜੇ, ਉਹਨਾਂ ਦੀ ਬਿਰਤੀ ਬ੍ਰਹਮਾਕਾਰ ਹੋ ਗਈ, ਬ੍ਰਹਮ ਦੇ ਵਿੱਚ ਲੀਨ ਵਾਲੀ, ਬ੍ਰਹਮ ਨੂੰ ਸੁਣਨ ਵਾਲੀ। ਹੁਣ ਬ੍ਰਹਮ ਦੀਸੈ, ਬ੍ਰਹਮ ਸੁਣੀਐ, ਏਕ ਏਕ ਵਖਾਣੀਐ। ਆਤਮ ਪਸਾਰਾ ਕਰਨ ਹਾਰਾ ਪ੍ਰਭ ਬਿਨਾ ਦੂਜਾ ਨਹੀਂ ਜਾਣੀਏ। ਪ੍ਰਭੂ ਤੋਂ ਬਗੈਰ ਕੋਈ ਨਹੀਂ ਔਰ ਪ੍ਰਭੂ ਦਿਸਦਾ ਹੈ। ਸਾਹਿਬ ਸੱਚੀ ਸਰਕਾਰ ਗੁਰੂ ਰਾਮਦਾਸ ਕਿਰਪਾ ਕਰਦੇ ਆ, ਜਨ ਨਾਨਕ ਬੋਲੇ ਤੀਜੀ ਲਾਵੈ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਦੀ ਮੋਹਰ ਛਾਪ ਲਾਉਂਦੇ ਨੇ, ਕਿਉਂਕਿ ਇਹਨਾਂ ਬਚਨਾਂ ਦੇ ਉਚਾਰਨ ਕਰਤਾ ਸਤਿਗੁਰੂ ਰਾਮਦਾਸ ਮਹਾਰਾਜ ਨੇ। ਮਹਾਰਾਜ ਕਹਿੰਦੇ ਤੀਜੀ ਲਾਵ, ਔਰ ਤੀਜੀ ਪਰਕਰਮਾ, ਤੀਜੀ ਅਵਸਥਾ ਔਰ ਤੀਜੀ ਅਵਸਥਾ ਦੀ ਸਿੱਖਿਆ ਤੀਜੀ ਭੂਮਿਕਾ ਦੇ ਦੁਆਰਾ। ਔਰ ਸੱਚੀ ਸਰਕਾਰ ਕਹਿੰਦੇ ਨੇ, ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਬੈਰਾਗ ਜੀਉ। ਇੱਥੇ ਆਣ ਕੇ ਮਨ ਬੈਰਾਗ ਵਿੱਚ ਆ ਗਿਆ। ਕਾਹਦਾ? ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਉ। ਮਨ ਬੈਰਾਗ ਵਿੱਚ ਕਿ ਸੰਸਾਰ ਤੁਰਦਾ, ਸੰਸਾਰ ਜਾਂਦਾ ਕਿਹੜੇ ਪਾਸੇ ਨੂੰ, ਕਰਦਾ ਕੀ ਏ? ਸੰਸਾਰੀਆਂ ਨੂੰ ਤਾਂ ਨਿਰੰਕਾਰ ਚੇਤੇ ਹੀ ਨਹੀਂ, ਬਹੁਤਾਤ ਅੰਦਰ ਰਹਿ ਗਿਆ। ਔਰ ਇਧਰੋਂ ਵੈਰਾਗ ਹੋ ਗਿਆ, ਇਧਰੋਂ ਦੁਖੀ ਹੋ ਕੇ ਮਾਲਕ ਵੱਲ ਨੂੰ ਤੁਰਿਆ। ਉਧਰ ਪ੍ਰੇਮ ਬੇ ਇਧਰੋਂ ਰਹਿਤ ਹੋ ਕੇ ਉਧਰਲਾ ਪ੍ਰੇਮ ਰਸ ਅੰਦਰ ਉਪਜਿਆ ਮਨ ਦੇ ਅੰਦਰ, ਹੁਣ ਪਰਮਾਤਮਾ ਦੇ ਗੁਣ ਗਾਉਂਦਾ ਹੈ। ਇਹ ਤੀਜੀ ਅਵਸਥਾ ਦੇ ਵਿੱਚ, ਤੀਜੀ ਸਿੱਖਿਆ ਦੇ ਅੰਦਰ ਹੁਣ ਅੰਦਰ ਬੈਰਾਗ ਪੈਦਾ ਹੋ ਗਿਆ, ਪਰਿਪੂਰਨ ਪਰਮਾਤਮਾ ਨਾਲ ਮਿਲਣ ਦਾ ਸੂਝ ਆ ਗਈ। ਇਹ ਤੀਜੀ ਅਵਸਥਾ ਸਤਿਗੁਰੂ ਨੇ ਸਾਨੂੰ ਦੱਸੀ ਏ। ਗਰੀਬ ਨਵਾਜ ਕਿਰਪਾ ਕਰਨ, ਕਿਉਂਕਿ ਇੱਕ ਇੱਕ ਬਚਨ ਬੜੀ ਬੜਾ ਵਿਸਥਾਰ ਮੰਗਦਾ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਤੁੱਛ ਜਿਹੀ ਤੇ ਔਰ ਸਿੱਧੇ ਸਾਦੇ ਜੇ ਰੂਪ ਅੰਦਰ ਮੇਰਾ ਯਤਨ ਹੈ ਕਿ ਜਿੰਨੀ ਕੁ ਮੈਨੂੰ ਸਤਿਗੁਰੂ ਸੂਝ ਬਖਸ਼ ਦੇ, ਕਿਉਂ ਸਾਨੂੰ ਸਾਰਿਆਂ ਨੂੰ ਪਤਾ ਲੱਗ ਸਕੇ। ਇਹ ਲਾਵਾਂ, ਪਰਕਰਮਾ, ਆਨੰਦ ਕਾਰਜ ਜਿਨ੍ਹਾਂ ਦੇ ਹੋਏ ਉਹਨਾਂ ਨੂੰ ਵੀ ਪਤਾ ਕੋਈ ਨਹੀਂ ਬਹੁਤਾਤ ਅੰਦਰ। ਸਾਰਿਆਂ ਦੀ ਮੈਂ ਗੱਲ ਨਹੀਂ ਕਰਦਾ ਕਿ ਇਹ ਇਹਦੇ ਅਰਥ, ਇਹਦੀ ਭੂਮਿਕਾ, ਇਹਦੀ ਸਿੱਖਿਆ ਬਾਹਰੋਂ ਜੁੜ ਗਿਆ, ਅੰਦਰੋਂ ਟੁੱਟ ਗਿਆ, ਅੰਦਰੋਂ ਨਹੀਂ ਜੁੜਿਆ। ਬਾਹਰੋਂ ਗ੍ਰਹਿਸਤ ਮਾਰਗ ਵਿੱਚ ਪ੍ਰਵੇਸ਼ ਹੋ ਗਿਆ, ਤੁਰ ਪਿਆ, ਜ਼ਿੰਮੇਵਾਰੀਆਂ ਨੂੰ ਸਮਝਣ ਲੱਗ ਪਿਆ, ਅੰਦਰਲੀ ਦਾ ਪਤਾ ਹੀ ਕੋਈ ਨਹੀਂ। ਮਹਾਰਾਜ ਸਾਹਿਬ ਕਹਿੰਦੇ ਮਿਲਾਪ ਹੋਣਾ ਹੈ ਅੰਦਰੋਂ ਵੀ, ਅੰਦਰੋਂ ਵੀ ਤੁਰ, ਅੰਦਰੋਂ ਵੀ ਜੁੜ। ਤਾਂ ਮਹਾਰਾਜ ਨੇ ਤੀਜੀ ਅਵਸਥਾ ਦੱਸੀ ਏ। ਵਿਦਵਾਨ ਮਹਾਂਪੁਰਸ਼ ਦਾ ਬੜਾ ਬੜਾ ਵਿਸਥਾਰ ਕਰਦੇ ਨੇ, ਔਰ ਮੈਂ ਵਿਦਵਾਨ ਨਹੀਂ, ਨਾ ਹੀ ਕਥਾਵਾਚਕ ਆਂ ਚੰਗਾ, ਕਿਉਂਕਿ ਜਿੰਨਾ ਕੁ ਸਤਿਗੁਰੂ ਕਿਰਪਾ ਕਰਦੇ, ਆਪ ਸੰਗਤ ਕਿਰਪਾ ਕਰਨੇ ਹੋ, ਓਨੇ ਕੁ ਬੋਲ ਬੋਲਦਾ ਆ, ਜ਼ਿਆਦਾ ਮੈਨੂੰ ਪਤਾ ਕੋਈ ਨਹੀਂ। ਵਿਦਵਾਨਾਂ ਦੀ ਵਿਦਵਤਾ ਬੜੀ ਬੜੀ ਉਹਨਾਂ ਨੂੰ ਨਮਸਕਾਰ ਏ, ਜਿਨ੍ਹਾਂ ਇੰਨਾ ਇੰਨਾ ਕੁਝ ਵਿਸਥਾਰ ਕਰਕੇ ਵੀ ਪਿੱਛੋਂ ਕਹਿੰਦੇ ਨਹੀਂ, ਤੁੱਛ ਬੁੱਧੀ ਅਨੁਸਾਰ ਆ। ਵਾਰੇ ਵਾਰੇ ਜਾਈਏ ਉਹਨਾਂ ਵਿਦਵਾਨਾਂ ਦੇ। ਆਪ ਸੰਗਤ, ਸਤਿਗੁਰੂ ਤੇ ਵਿਦਵਾਨ ਮਹਾਂਪੁਰਸ਼ ਮੇਰੀਆਂ ਭੁੱਲਾਂ ਜਾਣ ਕੇ ਮੈਨੂੰ ਬਖਸ਼ ਦੇਣਾ, ਅੱਗੇ ਤੋਂ ਮੱਤ ਬਖਸ਼ਣੀ, ਗੁਰੂ ਦੇ ਬਚਨ ਕਹਿ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ। ਕੱਲ੍ਹ ਨੂੰ ਚੌਥੀ ਲਾਵ ਦੇ ਅੱਗੇ ਜਿੰਨੀ ਕੁ ਗੁਰੂ ਤੇ ਆਪ ਗੁਰੂ ਕੀ ਸੰਗਤ ਮੱਤ ਬੁੱਧ ਬਖਸ਼ੋਗੇ, ਅਰਥ ਕਰਾਂਗੇ, ਯਤਨ ਕਰਾਂਗੇ, ਸਾਨੂੰ ਸੂਝ ਆਵੇ ਜੀ। ਅੱਜ ਲਈ ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।